ਹੋ ਕੇ ਛਤਰੀ ਜੰਡੋਰੀ ਛਾਂ ਨੀ ਉਹਦੀ ਕੈਸੀ ਛਾਂ ਬਣੀ। ਉਹ ਸਿਰ ਤੇ ਅੱਜ ਤਾਂ ਅਗਲੀ ਨੀ ਜਿਹੜੀ ਸਿਰ ਤੇ ਸੋੜ ਬਣੀ। ਨੀ ਤੂੰ ਬਹਿ ਜਾ ਨਾਲ ਯਕੀਨ ਦੇ, ਉਹ ਜੱਟਾ ਤਿੱਤਰ ਬੋਲਣ ਬਾਹਰ ਦੇ। ਉਹ ਜੱਟਾ ਤਿੱਤਰ ਬੋਲਣ ਬਾਹਰ ਦੇ, ਉਹ ਤਾਂ ਬੜੀ ਸੰਜਟਣ ਮੋਰ। ਨੀ ਤੈਨੂੰ ਕਿੱਥੋਂ ਆਈਆਂ ਨੀਂਦਰਾਂ, ਨੀ ਤੈਨੂੰ ਕਿੱਥੋਂ ਆਈਆਂ ਨੀਂਦਰਾਂ ਬਲਵਿੰਦਰਾ ਖਤਰੇ ਵਾਰ। ਮੈਂ ਚੌਧਰੀ ਦਾਨਾ ਵਾਦ ਦਾ ਤੇਰੇ ਇਸ਼ਕ ਬਣਾਇਆ ਚੋਰ। ਨੀ ਜਿਹੜੀ ਰੰਨ ਤਮਾਕੂ ਛਿੱਕਣੀ, ਅਖੇ ਰੰਨ ਤਮਾਕੂ ਛਿੱਕਣੀ, ਹਾਕਮ ਹੱਟੀ ਖੋਲ। ਸਦਕੇ ਪੁੱਤਰ ਜਿਨ੍ਹਾਂ ਦੇ ਲਾਡਲੇ, ਉਹ ਸਦਕੇ ਪੁੱਤਰ ਜਿਨ੍ਹਾਂ ਦੇ ਲਾਡਲੇ ਤੇ ਵੱਲੀ ਵੰਦਾ ਦੀ ਟੋਰ। ਆਸ਼ਕ ਦੇ ਵਰਿਆਮ ਨੀ ਤੂੰ ਖੜੀ ਵੱਡੀ ਕਹਿ ਕੋਲ। ਨੀ ਉਹ ਗੱਲਾਂ ਕਰਨੀਆਂ ਸੌਖੀਆਂ, ਉਹ ਗੱਲਾਂ ਕਰਨੀਆਂ ਸੌਖੀਆਂ ਮਰਦਾ ਔਖੇ ਪਾਲਨ ਬੋਲ। ਮੈਂ ਹਾੜਾ ਪਾਨੀਆਂ ਰੱਬ ਦਾ ਵੇ ਤੂੰ ਘੋੜੀ ਅਗਾਂਹ ਨੂੰ ਟੋਰ। ਵੇ ਜੱਟਾ ਨਾ ਸੋ ਹੇਠਾਂ ਜੰਡ ਦੇ, ਵੇ ਤੈਨੂੰ ਵਈ ਚਲਾਂਦੇ ਕਾਨੀਆਂ, ਵੇ ਤੈਨੂੰ ਵਈ ਚਲਾਂਦੇ ਕਾਨੀਆਂ, ਤੈਨੂੰ ਮੌਤ ਨਹੀਂ ਦਿੰਦੀ ਜਾਣ। ਵੇ ਤੈਨੂੰ ਹੋਣੀ ਘੇਰਾ ਘੱਤਿਆ, ਨੀ ਤੂੰ ਬਹਿ ਜਾ ਨਾਲ ਯਕੀਨ ਦੇ, ਦੇਸਾਂ ਦਾਨਾ ਵਾਰ ਬਚਾ। ਨੀ ਜੱਟਾ ਤਿੱਤਰ ਬੋਲਦੇ ਬਾਹਰ ਦੇ। ਓ ਵੀਰ ਨੋ ਰਲ ਮਿਲ ਬਈਏ, ਗੀਤ ਖੁਸ਼ੀ ਦੇ ਗਾਈਏ। ਓ ਇੱਕ ਦਿਨ ਆਪਾਂ ਮਰ ਖਪ ਜਾਣਾ, ਆਪਣਾ ਜੀ ਪਰਚਾਈਏ। ਉਹ ਕਰਦੇ ਰੱਬਾ ਮਿਹਰਬਾਨੀਆਂ, ਦੇ ਸੁਪਨੇ ਨੂੰ ਜਾਵਾਂ। ਉਹ ਕਾਲੀ ਬੋਲੀ ਰਾਤ ਉਤੋਂ ਮੈਂ ਕੱਲਾ ਘਬਰਾਵਾਂ। ਓਏ ਅੱਖੀਆਂ ਦੇ ਵਿੱਚ ਵਗਦੇ ਅਥਰੂ ਨਾਲ ਰੋਂਦੀ ਹਾਂ। ਉਹ ਦਿਲ ਦਲੀਲਾਂ ਮੇਰਾ ਕਰਦਾ, ਕਿੱਧਰ ਨੂੰ ਮੈਂ ਜਾਵਾਂ ਵੀਰ ਨੋ, ਕਿੱਧਰ ਨੂੰ ਮੈਂ ਜਾਵਾਂ। ਓ ਮਾਤਾ ਮੈਨੂੰ ਆਖਦੀ, ਪੁੱਤਰੀ ਐਸ ਬੰਨੇ ਨਾ ਜਾਈਂ, ਤਕਦੀਰ ਮੱਥੇ ਦੀ ਪੈ ਗਈ ਮਾੜੀ, ਮਾਲਕ ਕੀਤੀ ਬੇਪਰਵਾਹੀ। ਉਹ ਕਰਦੇ ਰੱਬਾ ਮਿਹਰਬਾਨੀਆਂ, ਦੇ ਸੁਪਨੇ ਨੂੰ ਜਾਵਾਂ। ਉਹ ਕੋਈ ਨਹੀਂ ਇੱਥੇ ਤੇਰਾ ਬਲਵਿੰਦਰਾ ਸੱਜਣ ਬੇਲੀ, ਕੋਈ ਨਹੀਂ ਤੇਰਾ ਭਾਈ, ਉਹ ਬਹਿਣਾ ਬਾਝ ਭਰਾਵਾਂ। ਕਰਦੇ ਰੱਬਾ ਮਿਹਰਬਾਨੀਆਂ, ਦੇ ਸੁਪਨੇ ਨੂੰ ਜਾਵਾਂ। ਪੱਤੇ ਝੜ ਗਏ ਰੁੱਖਾਂ ਦੇ, ਤਾਨੇ ਨਾ ਮਾਰ ਸੱਜਣਾ, ਅੱਗੇ ਮਾਰੇ ਦੁੱਖਾਂ ਦੇ। ਅਖੇ ਸ਼ਹਿਰ ਕਸੂਰ ਹੋਵੇ, ਜਿੱਥੇ ਅਖੇ ਬਲਵਿੰਦਰ ਵਸਦਾ, ਉਸ ਪਿੰਡ ਦੀ ਖੈਰ ਹੋਵੇ।